ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਚਾਚਾ, ਠੀਕ ਹੈ? ਠੰਡ ਕਰਾਈ ਜਾਂਦਾ ਦਿਨੋਂ ਦਿਨ।
ਠੰਡ ਵਧੀਆ ਸਮਾਂ
ਇਹ ਕਹਾਵਤ ਅਕਸਰ ਪਿੰਡਾਂ 'ਚ ਸੁਣਨ ਨੂੰ ਮਿਲਦੀ ਹੁੰਦੀ ਆ। ਕੀ ਗੱਲ ਚਾਚਾ ਠੰਡ ਕਰਾਤੀ? ਕਹਿੰਦਾ ਚਾਚੇ ਨੇ ਦੱਸ, ਚਾਚੇ ਨੇ ਕਿਵੇਂ ਕਰਾਤੀ, ਕਾਰਨ?
ਕਾਰਨ ਕਿਵੇਂ ਥੋੜੀ ਕਰਾਈ।
ਚਾਚੇ ਕਿਤੇ ਸਿੱਧੇ ਲਿੰਕ ਆਇਆ।
ਹਾਂ।
ਨਹੀਂ, ਨਹੀਂ, ਚੱਲ।
ਪਰਮਾਤਮਾ ਨੂੰ ਠੰਡ ਵੀ ਚਾਹੀਦੀ ਆ। ਹੁਣ ਕਣਕ ਨੂੰ ਵੀ ਉਹ ਆ, ਫਸਲ ਨੂੰ।
ਹੈਂ? ਬਾਈ ਦੇਖੋ ਕਿੰਨੀ ਜ਼ਿਆਦਾ ਮਤਲਬ ਧੁੰਦ ਹੈ, ਐਨ ਮੀਂਹ ਵਾਂਗ ਗਿਰਦੀ ਹੈ, ਪੂਰੀ ਮੀਂਹ ਵਾਂਗ। ਦੇਖੋ ਸੜਕਾਂ ਗਿੱਲੀਆਂ ਹੋਈਆਂ ਬਾਈ।
ਜਿਵੇਂ ਸੁੱਕੇ 'ਚ ਰੇਹ ਪਾ ਦੇ, ਉਸ ਨਾਲ ਹੀ ਲੱਗ ਜਾਂਦਾ।
ਹਾਂ, ਤੇ ਅੱਜ ਕੱਢਿਆ ਸਮਾਨ ਬਾਹਰ ਕੱਢ ਰਹੇ ਆ ਜੀ, ਤੇ ਸਵਾ ਤੋਂ ਬਾਅਦ ਹੁਣ ਟਰਾਲੀਆਂ ਧੋ ਹੋਣੀਆਂ। ਤੇ ਬਾਈ 1 ਗੈਟ 1 ਵਾਲਾ ਕੰਮ ਹੋਇਆ ਵਾ। ਇੱਧਰ ਆਪਣੀ ਰਾਣੀ ਦੀ ਇਹਦੀ ਫੋਟੋ ਹੋਣੀ ਆ ਹਲੇ ਸਬਸਿਡੀ ਵਾਲੀ। ਇਹ ਉਦਣ ਦੀ ਉਹ ਹਲੇ ਲੱਦੀ ਖੜੀ ਹੈ ਟਰਾਲੀ ਪਰ। ਮਾਮਾ ਜੀ ਹੋਣੀ ਕਹਿੰਦੇ ਸਾਨੂੰ ਚਾਹੀਦੀ ਹੈ ਟਰਾਲੀ, ਮੈਂ ਖੜ ਜਾ ਹੁਣ, ਹਲੇ ਨਹੀਂ ਟਰਾਲੀ ਮਿਲਦੀ। ਮੈਂ ਅੱਜ ਫੋਟੋ ਕਰਾਉਣ ਵਾਸਤੇ ਉੱਥੇ ਬੁਲਾ ਲਈ ਫੇਰ, ਕਿ ਨਹੀਂ? ਤੇ ਤਾਂ ਕਰਕੇ ਉੱਪਰ ਵਾਲੇ ਬੁਲਬੁਲੇ ਵੀ ਉਦਣ ਦੇ ਹੀ ਆ, ਵਿੱਚ ਤਾਂ ਅੱਧੇ ਤਾਰ ਵੀ ਲੈ ਲੈ। ਇਹਦਾ ਵੀ ਭਾਈ ਬਲੌਗ ਕੱਲ੍ਹ ਨੂੰ ਪਾਵਾਂਗੇ ਆਪਾਂ ਰਿਵਿਊ ਵਾਲਾ। ਨਹੀਂ, ਸ਼ਾਇਦ ਪੈ ਜਾਣਾ ਇਹਦਾ ਰਿਵਿਊ ਉਦੋਂ ਤੱਕ। ਇਹ ਆਊਗਾ ਮੈਨੂੰ ਲੱਗਦਾ ਮਾਮਾ ਪੰਜੋਲੀ ਵਾਲਾ ਕਹਿੰਦਾ ਤਾਂ ਸ਼ਾਇਦ। ਤੇ ਇੱਕ ਟਰਾਲੀ ਦਾ ਮਾਰਿਆ ਨਵਾਂ ਸੌਦਾ, ਤੁਹਾਨੂੰ ਟਰਾਲੀ ਵੀ ਦਿਖਾਉਂਦੇ ਆ। ਹੋਰ ਗੋਗੀ ਬਾਈ ਠੀਕ ਹੈ? ਮੈਂ ਟਰਾਲੀ ਦਾ ਸੌਦਾ ਮਾਰ ਲਿਆ ਨਾ ਇੱਕ ਦਾ ਹੋਰ।
ਨਵੇਂ ਸਾਲ।
ਨਵੇਂ ਸਾਲ ਨੂੰ।
ਸਾਰਾ ਸਾਲ ਸਮਾਨ ਆਊਗਾ।
ਅੱਛਾ। ਚਲੋ। ਚੱਲ ਬਾਈ। ਕੀ ਕੀ ਸਮਾਨ ਕੱਢਣਾ ਚੂਲੇ ਤੋਂ?
ਬਸ ਸਾਰਾ ਸਮਾਨ। ਆਹ ਕੱਢ ਕੇ ਸਮਾਨ ਉੱਥੇ ਟਰਾਲੀ ਦੀ।
ਜਿਹੜਾ ਉੱਥੇ ਉਹ ਜਾਲ ਪਿਆ, ਉੱਥੇ ਆਪਾਂ ਨੇ ਕੀ ਟਰਾਲੀ ਲਾਉਣੀ?
ਉਰੇ ਟਰਾਲੀ ਲੱਗਣੀ ਆ।
ਇਹ ਜਾਲ ਉੱਪਰ ਰੱਖ ਦਾਂਗੇ।
ਉਰੇ ਤਾਂ ਲੱਗੂਗੀ ਪੀਲੀ ਟਰਾਲੀ ਜਿਹੜੀ ਬਾਹਰ ਖੜੀ ਆ।
ਹਾਂ।
ਪੀਲੀ ਟਰਾਲੀ ਲਾ ਕੇ ਇਹ ਚਾਰ ਦੀ ਲਾਈਨ ਹੋ ਜੂਗੀ, ਪੰਜਵੀਂ ਇੱਧਰ ਉਰੇ ਲੱਗ ਕੇ।
ਨਹੀਂ, ਆਹ ਇੱਥੇ ਆਹ ਤੂੜੀ ਵਾਲੀ ਕੱਢ ਦਾਂਗੇ।
ਹਾਂ, ਆਹ ਤੂੜੀ ਵਾਲੀ ਕੱਢ ਕੇ ਪੰਜਵੀਂ ਉਰੇ ਲੱਗ ਕੇ ਤੂੜੀ ਵਾਲੀ ਇੱਥੇ ਆਊਗੀ।
ਆ ਜੂਗੀ, ਇੱਧਰ ਆ ਜੂਗੀ, ਹਾਂ।
ਹਾਂ, ਤੇ ਆਹ ਪੰਪ ਪਰਲੇ ਇਧਰ ਕਰਾ, ਪਰਲੇ ਕਰਾ।
ਬਸ, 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 ਬਸ।
ਫਿਰ ਦੋਏ ਟਰਾਲੀਆਂ ਲੱਗਣਗੀਆਂ। ਪੰਪ ਉੱਧਰ ਵਾੜ ਦੇਣਾ। ਹਾਂ, ਮਸ਼ੀਨ ਤਾਂ ਜੀ ਉਰੀ ਲਾਉਣੀ ਆ ਇਹ। ਉਰੇ ਕੁਛ ਨਹੀਂ ਲੱਗਣਾ ਹੈਗਾ।
ਟਰਾਲੀ ਦੇ ਵੀ ਕਰਾਉਣਾ ਦਰਸ਼ਨ ਮੇਲੇ। ਟਰਾਲੀ ਅੱਜ ਲਾਉਣੀ ਹੈ ਸ਼ੈੱਡ 'ਚ ਸਭ ਤੋਂ ਪਿੱਛੇ। ਸਮਾਨ ਕੱਢ ਰਹੇ ਆ ਪਹਿਲਾਂ, ਇੱਕ ਵਾਰ ਮਾੜਾ ਜਿਹਾ ਟਿਕਾਣੇ ਜਿਹੇ ਚ ਲਾਈਏ ਸਮਾਨ। ਹਲੇ ਥੋੜਾ ਪਰਾਂ ਕੱਢ ਕੇ ਲਾਤਾ ਤਾਂ ਕਿਉਂਕਿ ਇੱਧਰ ਕਰੀ ਤੀ ਸਫਾਈ ਕਰਦੀ। ਆ ਵੀ ਟਰੈਕਟਰ ਆਪਾਂ ਫਤਿਹਗੜ੍ਹ ਸਾਹਿਬ ਲੈ ਕੇ ਗਏ ਤੇ ਇਹਦੀ ਹੁਣ ਹੋਣੀ ਆ ਵਾਸ਼ਿੰਗ, ਧੋ ਧੋਆਈ ਹੋਣੀ ਹੈ ਇਹਦੀ। ਲਿਬੜ ਗਿਆ ਬਹੁਤ, ਦੇਖੋ ਤਾਂ ਉੱਪਰ ਤੱਕ ਸਾਰਾ ਕੰਮ। ਟਰਾਲੀ ਵੀ ਧੋਈਏ ਹੁਣ, ਤਰਪਾਲ ਲਾਥੀ ਤੀ ਇਹਦੇ ਉੱਤੋਂ, ਇਹਨੂੰ ਵੀ ਧੋਈਏ ਹੁਣ। ਉਰੇ ਲਾਉਣਾ ਹੈ। ਮੁੜਦਾ ਨਹੀਂ ਇਹਨੇ ਹੁਣ।
ਲਓ ਭਾਈ ਮਿੱਤਰੋ, ਤੁਹਾਨੂੰ ਟਰਾਲੀ ਦਿਖਾਈਏ ਪਹਿਲਾਂ ਤਾਂ, ਜਿਹੜੀ ਟਰਾਲੀ ਲਈ ਹੈ। ਇਹਦਾ ਰੱਖਤਾ ਜਾਲ ਅਸੀਂ ਨੇ ਹੁਣ ਉੱਪਰ। ਇਹਦੇ ਨਾਲ ਵੀ ਜਾਲੀ ਆਈ ਤੀ, ਉਹ ਵੀ ਤੁਹਾਨੂੰ ਪਹਿਲਾਂ ਜਾਲੀ ਦਿਖਾ ਕੇ ਲਿਆਵਾਂ ਜਿਹੜਾ ਇਹਦੇ ਨਾਲ ਆਇਆ ਤਾ। ਇਹ ਟਰਾਲੀ ਲਈ ਹੈ ਜੀ ਅਸੀਂ ਪਿੰਡ ਚੋਂ ਇਹ, ਤੇ ਪਿੰਡ ਚੋਂ ਲੈ ਕੇ ਹੁਣ ਇਹਦੇ ਜਾਲੀ ਲਾਤੀ ਆਪਾਂ ਨੇ ਆਪਣੇ ਵਾਲੀ, ਕਿਉਂਕਿ ਨਵੀਂ ਆਪਣੇ ਕੋਲ ਜਾਲੀ ਪਈ ਤੀ। ਪਿਛਲੀ ਵਾਰ ਆਪਾਂ ਟਰਾਲੀ ਲੈ ਲਈ ਤੀ, ਇਸ ਵਾਰ ਸਲਾਹ ਬਣਦੀ ਤੀ ਵੀ ਨਵੀਂ ਲੈ ਲਈਏ, ਪਰ ਇਹਦਾ ਸੌਦਾ ਬਚ ਗਿਆ ਹਨਾ। ਇਹਦੇ ਪਿਛਲੇ ਪਾਸੇ ਪਈ ਆ 12 ਫੁੱਟੀ ਦੇ। ਆਹ ਟਰਾਲੀ ਦੇ ਵਿੱਚ ਆਪਾਂ ਨੇ ਹੁਣ ਟੈਂਕੀਆਂ ਟੂੰਕੀਆਂ ਲੋਡ ਕਰਕੇ ਖੜਾਤੀਆਂ ਪੂਰੀਆਂ, ਨਹੀਂ ਸੁਰੇ ਨਹੀਂ ਬਣਦਾ ਕੋਈ। ਆਹ ਜਾਲ ਤਾਂ ਉਹ ਟਰਾਲੀ ਦਾ, ਇਹਦੇ ਨਾਲ ਦੀ ਜਾਲੀ ਤੀ ਸਾਰੀ ਖਰਾਬ ਹੋਈ ਵੀ ਤੀ। ਇਹ ਜਾਲ ਨੂੰ ਹੁਣ ਆਪਾਂ ਨੇ ਰੱਖ ਲੈਣਾ ਸਪੇਅਰ 'ਚ, ਇਹ ਮਤਲਬ ਆਪਣਾ ਕਿਤੇ ਨਾ ਕਿਤੇ ਐਂਗਲ ਉਂਗਲ ਇਹਦੇ ਵਰਤੋਂ ਚ ਆਈ ਜਾਣਗੇ, ਠੀਕ ਹੈ ਜੀ। ਇੱਕ ਤਾਂ ਇਹ ਹੈਵੀ ਬਹੁਤ ਬਣਿਆ ਵਾ, ਤਾਂ ਬਹੁਤਾ ਹੈਵੀ ਜਾਲ ਬਣਿਆ ਵਾ ਇਹ, ਐਂਗਲ ਉਂਗਲ ਬਹੁਤ ਮੋਟਾ ਲੱਗਿਆ ਵਾ। ਉਹ ਆਪਣੇ ਵਾਲਾ ਠੀਕ ਹੈ, ਨਵਾਂ ਹੈ, ਬਾਕੀ ਜਿਵੇਂ ਦਾ ਉਹ ਟਰਾਲੀ ਨੂੰ ਜਾਲ ਆ, ਸੇਮ ਟੂ ਸੇਮ ਉਹਦੇ ਨਾਲ ਦਾ ਜਾਲ ਹੈ। ਇਹਦੀ ਸ਼ੇਪ 'ਚ ਵੀ ਥੋੜਾ ਜਿਹਾ ਫਰਕ ਤਾਂ, ਠੀਕ ਹੈ ਜੀ। ਇਹ ਜਾਲ ਆਪਣੇ ਕੋਲ ਹੋ ਗਿਆ ਹੁਣ ਸਪੇਅਰ ਫਰੇਮ ਮਤਲਬ ਕੱਲੀ, ਤੇ ਉਧਰ ਹੁਣ ਪਿੱਛੇ ਲਾ ਦੇਣੀ, ਤਾਂ ਹੀ ਤੂੜੀ ਵਾਲੀਆਂ ਬਾਹਰ ਕੱਢੀਆਂ। ਹੁਣ ਕਰਾਂਗੇ ਤੂੜੀ ਵਾਲੀਆਂ ਵੀ ਅੰਦਰ। ਗੋਗੀ ਨੂੰ ਪੁੱਛਦੇ ਆ, ਗੋਗੀ ਲਿਆ ਸੌਦਾ ਮਾਰ ਕੇ। ਬਾਹਰ ਨਹੀਂ ਆਉਣਾ ਗੋਗੀ? ਹੈਂ?
ਇਹ ਲੰਬੀ ਹੈ ਇਹ।
ਬਾਹਰ ਨਹੀਂ ਆਉਣਾ ਹੈ। ਹੋਰ ਠੀਕ ਹੈ? ਕਿੱਡੀ ਕੁ ਲੰਬੀ ਹੈ ਜਾਲੀ?
2 ਉਂਗਲ ਦਾ ਫਰਕ ਹੈ।
ਅੱਗੇ ਪੂਰੀ ਗਈ?
ਅੱਗੇ ਤਾਂ ਗਾਹਾਂ ਕੱਢਤੇ ਜਾਵਾਂ ਤੇ।
ਅੱਛਾ, ਅੱਗੇ ਨੂੰ ਵੀ ਗਾਹਾਂ ਕੱਢਤੀ ਥੋੜੀ ਜਿਹੀ ਕੁ।
ਉਹੀ ਜਾਲ ਪਰ ਲਾ ਦੋ ਤੁਸੀਂ, ਉਹ ਲਾ ਦੋ।
ਉਹ ਆਇਆ ਵੀ ਇਹਦੇ ਪਰ ਫਿੱਟ ਕਰੀ ਵੀ ਤੀ ਜਾਲੀ ਹੁਣ ਵਧੀਆ, ਨਟ ਨੁਟ ਦੂਏ ਪਏ ਵੇ ਆ ਨਾ, ਇਹ ਮਸ਼ੀਨੀ ਨਟ ਪਏ ਵੇ ਆ ਇਹ।
ਜਾਲ ਤਾਂ ਅਸੀਂ ਨੇ ਆਹੀ ਲਾਉਣਾ ਹੈ, ਕੋਈ ਨਾ ਕਰੂੰਗੇ ਇਹਨੂੰ ਸੈੱਟ, ਥੋੜੀ ਥੋੜੀ ਹੋਰ ਕੱਢ ਦਾਂਗੇ ਅੱਗੇ।
ਫਿਰ ਉਹਦੇ ਨਾਲ ਨਾ ਪੱਤੀ ਲਾ ਦਿਓ।
ਅੱਗੇ ਬਾੜ ਨਾਲ ਪੱਤੀ ਲਾ ਕੇ ਅੱਗੇ ਕੱਢ ਦੇਣੀ ਹੁਣ।
ਹਾਂ, ਇੱਕ ਐਂਗਲ ਲੱਗ ਜੂਗਾ ਬਾੜ ਨਾਲ। ਚੱਲ ਕੋਈ ਨਹੀਂ, ਹੁਣ ਨਟ ਪਾਈ।
ਜ਼ਰੂਰੀ ਬੇਇੱਜ਼ਤੀ ਕਰਨੀ ਹੈ।
ਹੋਰ ਜੀ ਡਾਕਟਰ ਸਾਹਿਬ? ਇਹ ਆ ਭਾਈ ਮਤਲਬ ਫੈਮਲੀਆਂ ਦੀ ਤਰ੍ਹਾਂ, ਮਤਲਬ ਮੱਝਾਂ ਵਾਲਾ।
ਫੈਮਿਲੀ ਦੀ ਤਰ੍ਹਾਂ ਇਹ ਡੰਗਰਾਂ ਦਾ ਡਾਕਟਰ।
ਹਾਂ, ਡੰਗਰਾਂ ਵਾਲਾ ਡਾਕਟਰ ਹੈ ਡਾਕਟਰ ਸਾਹਿਬ।
ਹਾਂ, ਸੱਚ ਇਹਦਾ ਵੀ ਡੱਬਾ ਲਿਖਣਾ।
ਦੂਆ ਪੈਟਾਟੋਨ ਵਾਲਾ।
ਹਾਂ, ਇੱਕ ਨਾ ਉਹ ਨਹੀਂ, ਇੱਕ ਇਹ ਪਹਿਲਾ ਡਾਕਟਰ ਜਿਹੜਾ ਲੋਕਾਂ ਦੇ
ਉਹ ਚੱਲ ਬਾਜਾ, ਡਾਕਟਰ ਹਟਦਾ ਨਹੀਂ ਹੈ ਨਾ। ਜੂੜ ਇਹਨੂੰ ਇਹ ਤਾਂ ਲਾ ਲਈਏ ਪਹਿਲਾਂ।
ਆ ਜਾਓ, ਤੁਹਾਡੀ ਮੈਂਸ ਬਿਮਾਰ, ਆ ਜਾਓ।
ਹਾਂ, ਇੱਧਰ ਚਾਚੇ ਉਹਨਾਂ ਨੇ ਵੱਟ ਕੱਢੇ ਪਏ ਅੱਜ। ਗੁੱਗਿਆ ਚੱਕ ਆਹ। ਲੈ ਇੱਧਰ ਆ ਡਿਸ਼ ਮਾਸਟਰ। ਹੈਂ?
ਤੈਨੂੰ ਡਿਸ਼ ਆਫਰ ਕਰਤੀ।
ਨਾ ਨਾ, ਆਫਰ ਨਹੀਂ ਹੁੰਦਾ, ਗਿਫਟ ਹੁੰਦੀ ਹੈ।
ਇਹਦੇ ਨਾਲ ਟੇਸਣ ਨਹੀਂ ਬਣਦੇ, ਇੱਥੇ ਬੰਨਣੀ ਹੈ।
ਨਹੀਂ ਨਹੀਂ, ਇਹ ਤਾਂ ਬਿਨਾਂ ਤਰੀਕ ਤੇ ਦੇਤੇ ਇਹਨੂੰ, ਡਿਸ਼ ਦੇਤੀ। ਬਿਨਾਂ ਤਰੀਕ ਤੇ, ਕੋਈ ਤਰੀਕ।
ਨਹੀਂ ਚਾਚਾ, ਇਹ ਆਫਰ ਨਹੀਂ ਹੁੰਦੀ, ਗਿਫਟ ਹੁੰਦੀ ਹੈ।
ਆਫਰ ਹੈ, ਤੈਨੂੰ ਦੇਤੀ ਵੀ ਜਿਹਦੇ ਮਰਜ਼ੀ ਲਾ ਦੇ।
ਤੂੰ ਕਿਆ ਗੱਲ ਯਾਰ, ਤੂੰ ਹੁਣ ਜਮਾ ਹੀ ਯਾਰ, ਦੇਖੀ ਤੇਰੀ ਹਾਲਤ ਕੀ ਹੈ, ਕੀ ਗੱਲ ਹੈ ਚਾਚਾ ਯਾਰ?
ਹਾਲਤ ਠੀਕ ਹੈ, ਕਹਿੰਦੇ ਦਾੜ੍ਹੀ ਨਹੀਂ ਕਟਾਉਣੀ।
ਹਾਂ, ਗੌਤਮ ਗੰਭੀਰ ਦੇਖੀ ਦਾੜ੍ਹੀ ਵੀ ਕਿੱਡੀ ਕਿੱਡੀ ਕਰੀ ਫਿਰਦਾ।
ਉਹ ਦਾੜੀ ਤਾਂ ਫਿਰ ਰੱਖਣੀ ਆ।
ਇਹ ਤਾਂ ਐ ਨਹੀਂ ਪਤਾ ਦਾੜੀ ਸਿੱਧੀ ਕਿੱਧਰ ਨੂੰ ਹੈ।
ਦਾੜੀ ਦਾ ਹੁਣ ਪੋਹ ਚੱਲਦਾ ਵੀਰ ਜੀ, ਪੋਹ ਚੱਲਦਾ, ਅਸੀਂ ਪੋਹ ਚ ਕਟਾਉਂਦੇ ਨਹੀਂ ਹੈਗੇ।
ਹਾਂ, ਕਟਾਉਂਦੇ ਨਹੀਂ ਹੈਗੇ, ਪੋਹ ਚੱਲਦਾ।
ਅਸੀਂ ਤਾਂ ਲੋਹੜੀ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਕਟਾਉਣੀ ਆ ਵੀ ਪੋਹ ਤੇ, ਬਸ ਇੱਕ ਦਿਨ ਪਹਿਲਾਂ ਕਟਾਉਣੀ ਆ।
ਬਹੁਤ ਇੱਕ ਦਿਨ ਪਹਿਲਾਂ।
ਉਦੋਂ ਕਟਾਉਣੀ ਆ।
ਹੋ ਠੀਕ ਹੈ, ਤਕੜਾ ਜਣੀ ਆਉਣਾ ਹੈ।
ਹੂੰ, ਆ ਜਾ ਤੂੰ ਯਾਰ, ਕੋਲ ਨੂੰ ਤਾਂ ਆਉਂਦਾ ਨਹੀਂ।
ਗੋਗੀ, ਡੱਬਾ ਲਿਆ ਚੱਕ ਕੇ, ਉਹ ਵਾਲਾ ਡੱਬਾ। ਉਹ ਸਮਾਨ ਅੱਜ ਚੰਗਾ ਧੋਤਾ, ਝੱਟ ਚੰਗੀ ਮਾਰਤੀ ਅੱਜ।
ਝੱਟ ਮਾਰ ਕੇ ਚੱਲ ਵਧੀਆ ਇੱਕ ਪਾਸੇ ਲੱਗ ਗਿਆ।
ਬਾ ਹੁਣ ਮਹਾਰਾਜ ਰੱਖੇ ਸੁੱਖ, ਜਿੱਦਣ ਮੀਂਹ ਦਾ ਛੁੜਕਾ ਜਿਹਾ ਪੈ ਗਿਆ ਨਾ, ਫਿਰ ਰੇਹ ਵਾਲੇ ਲਵੇਟੇ ਫੇਰ ਪਾ ਦੇਣੇ ਆਪਾਂ ਨੇ।
ਹੂੰ, ਫੇਰ ਪਾ ਦੇਣਗੇ ਹੁਣ। ਲੋਹੜੀ ਤੇ ਪਹਿਲਾਂ ਪਾਈਏ ਕਿ ਬਾਅਦ ਚ?
ਹਾਂ, ਬੰਨੇ ਰੀ ਠਾਲ ਰੱਖ।
ਬਾਅਦ ਚ ਪਾ ਦਾਂਗੇ।
ਨਾ ਨਾ, ਲੋਹੜੀ ਤੇ ਤਾਂ ਪਹਿਲਾਂ ਹੀ ਪੈ ਜਾਣਾ ਰੇਹ ਤਾਂ।
ਹੂੰ,
ਆ ਮੀਂਹ ਦਾ ਛਿੜਕਾ ਜਿਹਾ ਦੱਸਿਆ ਵਾ ਸੋਮਵਾਰ ਮੰਗਲਵਾਰ ਤੱਕ।
ਹੁਣ ਤੂੰ ਕਿਆ ਧੋਣ ਲੱਗਿਆ?
ਹੂੰ,
ਮੋਟਰਸਾਈਕਲ ਧੋ ਦੇ।
ਧੋਤਾ ਮੋਟਰਸਾਈਕਲ ਦਾ ਧੋਤੇ। ਉਹ ਟਰਾਲੀ 'ਚ ਫੀਡ ਵਾਲਾ ਸਮਾਨ ਲੱਦਤਾ, ਉਹ ਸਵੇਰੇ ਕਹੂਗੀ ਫੀਡ ਦੇਣੀ ਆ ਆਹ ਟਰਾਲੀ 'ਚ। ਆਹ ਟਰਾਲੀ ਜਾਣੀ ਆ ਫੀਡ। ਮਸ਼ੀਨ ਇੱਥੇ ਲਾ ਦਿੰਦੇ ਉਰੇ ਬਰਾਂਡੇ। ਦਿਖਾ ਦੇ ਕਾ ਉੱਥੇ ਟਰਾਲੀ ਤਾਰ ਤੇ ਆ ਕੇ।
ਉੱਥੇ ਖੜਾ ਲਾਂਗੇ, ਕੋਈ ਨਾ, ਕੱਪੜਾ ਕੁਪੜਾ ਮਾਰ ਕੇ ਉੱਥੇ ਲਾਉਣੀ ਹੈ।
ਬੋਲੋ ਕੁਝ ਬੋਲੋ। ਲਓ ਜੀ, ਮਸ਼ੀਨ ਤਾਰੀ ਅੱਜ, ਡਰਾਈਵਰ ਵੀ ਆਪੇ ਬਣਿਆ, ਪਹਿਲੀ ਵਾਰ ਚਲਾਈ ਹੈ। ਤੇ ਮਹਾਰਾਜ ਦੀ ਕਿਰਪਾ ਰਹੀ ਯਾਰ, ਬਹੁਤ ਧਿਆਨ ਨਾਲ ਤਾਰੀ ਹੈ। ਮੈਂ ਨਾ ਕੁਝ ਕੈਮਰੇ ਵਾਲਾ ਕਲਿੱਪ ਵਿੱਚ ਐਡ ਆਨ ਕਰਨੀ ਵੀ ਕਿਵੇਂ ਕਿਵੇਂ ਅਸੀਂ ਕਰਕੇ ਤਾਰੀ ਹੈ, ਪਰ ਠੀਕ ਹੈ, ਕਦੇ ਪਹਿਲਾਂ ਚਲਾਈ ਨਹੀਂ ਨਾ।
ਆ ਬੈਕ ਹਾਰਨ ਨਾਲ ਕਰਦੀ ਆ। ਲਾ ਦੇ ਉੱਥੇ, ਲਾ ਦੇ।
ਸਾਰਾ ਸਮਾਨ ਧੋ ਧੂ ਕੇ ਜੇ ਅੱਜ ਅੰਦਰ ਲੱਗ ਗਿਆ। ਆਹ ਟਰਾਲੀ ਇਹ ਲੰਗਰ ਵਾਸਤੇ ਗਈ ਵੀ ਤੀ, ਇਹ ਵੀ ਤਰਪਾਲ ਪਾਈ ਵੀ ਤੀ, ਤੇ ਆਹ ਵਾਲੀ ਟਰਾਲੀ ਦਾ ਹੁਣ ਆਪਾਂ ਨੇ ਮਾਰ ਲਿਆ ਸੌਦਾ। ਹੁਣ ਆਪਣੇ ਕੋਲੇ 1 2 3 4 5, ਪੰਜ ਟਰਾਲੀਆਂ ਜਾਲ ਵਾਲੀਆਂ ਹੋ ਗਈਆਂ ਹੁਣ ਆਪਣੇ ਕੋਲੇ ਪੂਰੀਆਂ। ਠੀਕ ਹੈ ਜੀ। ਇਹਦਾ ਕੀ ਸਿਸਟਮ ਕਰਨਾ ਹੁਣ? ਜਿਹੜੀ ਆਹ ਦੇਖੋ, ਆਹ ਜਾਲੀ ਜਿਵੇਂ ਆਪਣੀ ਖਰਾਬ ਹੋ ਗਈ, ਆਹ ਆਪਾਂ ਨੇ ਜਾਲੀ ਚੱਕ ਕੇ ਇਹਦੇ ਪਰ ਮਾਰਨੀ ਹੈ। ਇਹਨੂੰ ਉਹੀ ਜਾਲ ਜਿਹੜਾ ਆਪਾਂ ਨੇ ਵੀਡੀਓ 'ਚ ਦਿਖਾਇਆ ਤਾ, ਉਹ ਵਾਲਾ ਜਾਲ ਹੀ ਰੱਖ ਕੇ ਜਾਲੀ ਨਵੀਂ ਲਾ ਦੇਣੀ ਹੈ। ਠੀਕ ਹੈ, ਕਿਉਂਕਿ ਸਾਰੇ ਸੁਰਾਖ ਸਰੂਖ ਸਾਰੇ ਸਹੀ ਹੈ, ਹਨਾ। ਤੇ ਬਾਕੀ ਇਹਦਾ ਜਾਲ ਹੈ ਜਿਹੜਾ, ਆਹ ਫਰੇਮ ਫਰੂਮ ਜੀ ਸਾਰੀ ਵੱਢ ਲੈਣੀ, ਕਿਉਂਕਿ ਆਪਾਂ ਨੂੰ ਪੰਜ ਟਰਾਲੀਆਂ ਬਹੁਤ ਹੈ। ਤੂੜੀ ਵਾਲੀ ਮਸ਼ੀਨਾਂ ਦਾ ਨਾ ਹੁਣ ਲਾਲਚ ਜਿਹਾ ਕਰਨਾ, ਬਸ ਦੋ ਹੈਗੀਆਂ ਵਾਧੂ ਆ, ਬੱਲੇ ਬੱਲੇ ਆ ਹੁਣ, ਕਿਉਂਕਿ ਜ਼ਿਆਦਾ ਹੁਣ ਤੂੜੀ ਦਾ ਇਸ ਵਾਰ ਸਾਨੂੰ ਪਤਾ ਵੀ ਕਿਹੜੇ ਹਾਲਾਤ ਨਾਲ ਵੇਚਣੀ ਹੈ ਤੂੜੀ ਕਰਨੀ ਹੈ ਨਾ, ਵੀ ਬਸ ਅੱਗੇ ਅੱਗੇ ਤੂੜੀ ਦਾ ਵੀ ਹੁਣ ਜ਼ਿਆਦਾ ਨਹੀਂ ਕਰਨਾ ਹੈਗਾ। ਬਹੁਤ ਚਾਰ ਪੰਜ ਟਰਾਲੀਆਂ ਜਿਹੜੀਆਂ ਹੈਗੀਆਂ ਵੀ ਆਪਣਾ ਚੱਲ ਵਧੀਆ ਸਰੀ ਜਾਊਗਾ ਇਹਨਾਂ ਨਾਲ, ਹਨਾ। ਸਮਾਨ ਦੀ ਅੱਜ ਧੋ ਧੁਆਈ ਕਰਕੇ ਸਾਰਾ ਹੁਣ ਅੰਦਰ ਲੱਗ ਗਿਆ ਆਪਣਾ। ਤੇ ਆਹ ਟਰਾਲੀ ਵੀ ਆਪਣੀ ਐਨ ਸੁਥਰੀ ਬਣਾਤੀ ਦੇਖੋ, ਪਰ ਹਲੇ ਪਾਣੀ ਹੈਗਾ, ਥੋੜਾ ਥੋੜਾ ਪਾਣੀ ਹੈਗਾ। ਚਲੋ ਖੈਰ ਵਧੀਆ। ਇਹਦੀਆਂ ਪੱਤੀਆਂ ਪੁੱਤੀਆਂ ਲਿਆਂਦੀਆਂ, ਬਾਅਦ ਵਿੱਚ ਪੱਤੀਆਂ ਵੀ ਲਾਵਾਂਗੇ ਮੋਟੀਆਂ ਕਰਾਂ, ਹਨਾ। ਜਿਵੇਂ ਆਹ ਪੱਤੀ ਹਲਕੀ ਲੱਗੀ ਵੀ ਨਾ, ਇਹ ਭੇਜਤੀ ਤੇ ਉਹਨਾਂ ਨੇ ਮੋਟੀ ਬਣਾਤੀ। ਵੈਸੇ ਤਾਂ ਡਾਲੇ 'ਚ ਕੋਈ ਦਿੱਕਤ ਹੈ ਨਹੀਂ, ਪਰ ਜਣੀ ਮੋਟੀ ਲਾ ਦੇਣੀ ਹੈ, ਬਾਈ ਚਾਂਸ ਕਈ ਵਾਰ ਖੁੱਲਦਾ ਖਲਦਾ ਜਾਂ ਕੁਝ ਹੋਣ ਤੇ, ਹਨਾ। ਸੋ ਉਧਰ ਚੱਲ ਰਹੀ ਹੈ ਧੋ ਧਵਾਈ। ਬਾਕੀ ਭਾਗਿਆ ਚ ਨਾਲ ਗੋਗੀ ਨਾਲ ਕਰਾਉਣਾ ਗੱਲ ਵੀ ਕਿੰਨੇ ਕੁ ਦਾ ਸੌਦਾ ਮਾਰਿਆ। ਮੇਰੇ ਖਿਆਲ ਨਾਲ ਜਿਹੜੀ ਮੈਂ ਸੁਣਿਆ, ਇਹ ਟਰਾਲੀ ਦਾ ਬਿੱਡ ਵੀ ਹੈਗਾ ਨਾਲ ਜਾਲ ਵੀ ਹੈਗਾ, ਤਾਂ 75,000 ਰੁਪਏ ਦੀ, 75-80 ਹਜ਼ਾਰ ਦੇ ਵਿੱਚ ਵਿੱਚ ਜਣੀ ਇੰਨੇ ਕੁ ਦੀ। ਤੇ ਟਾਇਰ ਟੱਪੇ ਦੀ ਸੁਥਰੀ ਹੈ, ਰੇਡੀਅਲ ਟਾਇਰ ਪਏ ਵੇ ਦੋਨੇ ਇਹਨੂੰ, ਹਨਾ। ਤੇ ਇਹ ਆਹ ਟਰਾਲੀ ਨਾਲੋਂ ਨਿੱਗਰ ਹੈ ਆਪਣੇ ਲਈ, ਆਹ ਟਰਾਲੀ ਨਾਲੋਂ। ਰੰਗ ਰੁੰਗ ਕਰ ਦੇਣਾ, ਦੇਖੀ ਤੁਸੀਂ, ਐਨ ਇਹਦੇ ਨਾਲ ਦੀ ਬਣ ਜਾਣੀ ਪੂਰੀ। ਐਤਕੀ ਕਰ ਦੇਣਾ ਰੰਗ ਇਹ ਲੇਜ਼ਰ ਕਰਾ ਨੂੰ ਕਰੂੰਗਾ, ਇਹਨੂੰ ਵੀ ਕਰ ਦੇਣਾ ਹੁਣ।
ਤੇ ਮਸ਼ੀਨ ਕੱਢਤੀ ਅੱਗੇ, ਸਾਰੇ ਟਰੈਕਟਰ ਪਿੱਛੇ ਕਰਤੇ, ਐਨ ਲਾਈਨ ਚ ਲਾਤੇ ਪੂਰੇ। ਆ ਵੀ ਰਾਣੀ ਲਾਤੀ ਇੱਧਰ ਅੱਜ। ਇਹਨੂੰ ਚਲਾਇਆ ਮੈਂ, ਪਰ ਡਰ ਕੇ ਜੇ ਚਲਾਈ ਹੈ ਮੈਂ, ਕਿਉਂਕਿ ਪਹਿਲੀ ਵਾਰ ਚਲਾਈ ਹੈ ਨਾ। ਦੂਜੀ ਮਸ਼ੀਨ ਮਾਮੇ ਉਹਨਾਂ ਵਾਲੀ ਨਾਲ ਤਾਂ ਸਿਰਫ ਮਾੜੀ ਜਿਹੀ ਘੁਮਾ ਅੱਗੇ ਪਿੱਛੇ ਜੋ ਬੈਕ ਕਰਕੇ, ਪਰ ਜਣੀ ਪਹਿਲੇ ਦਿਨ ਅੱਜ ਮੈਂ ਉੱਪਰੋਂ ਉਤਾਰੀ ਹੈ ਟਰਾਲੀ ਪਰ ਤੇ ਮੈਨੂੰ ਡਰ ਲੱਗਦਾ ਰਿਹਾ ਬਹੁਤ। ਮੈਂ ਵੀ ਕਿਤੇ ਭੱਜ ਭੁੱਜ ਨਾ ਲਵੇ, ਮੈਂ ਚੋਕ ਦੇ ਉੱਪਰੇ ਹੱਥ ਰੱਖ ਰੱਖਿਆ ਆਪਣਾ। ਮੈਂ ਬਾਈ ਚਾਂਸ ਕਈ ਵਾਰ ਹਨਾ ਸੋਨੀ ਕੀ ਹੁੰਦੀ ਹੈ ਵੀ ਜਦੀ ਬੰਦ ਤਾਂ ਕਰ ਦੂੰਗਾ ਇਹਨੂੰ ਚੋਕ ਨਾਲ। ਪਹਿਲਾਂ ਮੈਂ ਸਟਾਰਟ ਕਰਦੀ ਸਾਰ ਪਹਿਲਾਂ ਤਾਂ ਬੰਦ ਕਰਕੇ ਦੇਖੀ ਮੈਂ ਬੰਦ ਕਿੱਥੋਂ ਹੁੰਦੀ ਹੈ, ਸਟਾਰਟ ਹੁੰਦੀ ਸਾਰ ਜਦੀ ਬੰਦ ਕਰਤੀ, ਨਿਊਟਰਲ ਕਰ ਲਈ ਤੀ ਉੱਪਰੋਂ। ਪਰ ਭੱਜਦੀ ਬਹੁਤ ਆ ਫਿਰ ਚੀਜ਼ ਐ ਫੜਦੀ ਆ ਰੇਸ ਪੂਰੀ ਮਸ਼ੀਨ ਤੇ ਘੈਂਟ ਆ ਯਾਰ ਚੀਜ਼। ਖੇਤਾਂ 'ਚ ਦੇਖਿਓ ਪੜਦੀ ਕਲਵੱਟ ਇਹ ਹਨਾ, ਖੇਤਾਂ 'ਚ ਲੱਗੂ ਪਤਾ ਪੂਰਾ, ਖੇਤਾਂ 'ਚ ਆਊ ਨਜ਼ਾਰਾ ਫੁੱਲ। ਸੋ ਚੱਲਦੇ ਹਾਂ ਜੀ ਉੱਧਰ ਬਾਹਰ, ਦਿਖਾਉਂਦੇ ਹਾਂ ਕੀ ਕੰਮ ਧਾਮ ਚੱਲ ਰਿਹਾ ਉੱਧਰ। ਲਓ ਭਾਈ ਮਿੱਤਰੋ, ਨਵਾਂ ਸਾਲ ਚੜ੍ਹਿਆ ਤੇ ਸੋਨੀ ਬਾਈ ਨੂੰ ਹੋ ਗਈਆਂ ਵਧਾਈਆਂ। ਸੋਨੀ ਮੁਬਾਰਕਾਂ ਬਾਈ, ਕਿੱਧਰ ਲੰਘ ਗਈ ਤੂੰ? ਆ ਜਾ। ਮਾ ਨਵਾਂ ਸਾਲ ਪਾਤੇ ਧਮਾਕੇ ਫਿਰ ਹੈ। ਵਧਾਈਆਂ ਤੈਨੂੰ ਬਹੁਤ ਬਹੁਤ।
ਬਹੁਤ ਬਹੁਤ ਮੁਬਾਰਕਾਂ।
ਗੱਡੀ ਵਾਲੇ ਹੋ ਗਏ। ਮੈਂ ਦੂਈ ਮਾਂ ਕਿਤੇ ਈਟੀਓਸ ਆ ਦੂਜੀ ਐ ਬਿਨਾਂ ਡਿੱਗੀ ਵਾਲੀ।
ਨਹੀਂ, ਡਿੱਗੀ ਵਾਲੀ ਲੱਤੀ ਆ, ਟੋਇਟਾ ਦੀ ਹੈ।
ਡਿੱਗੀ ਵਾਲੀ। ਮੁਬਾਰਕਾਂ ਜੀ। ਠੀਕ ਹੈ, ਠੀਕ ਹੈ। ਹੋਰ ਸੋਨੀ ਕਿੱਥੇ ਕਿੱਥੇ ਘੁੰਮੇ ਬਾਈ?
ਕਿਤੇ ਨਹੀਂ ਬਾਈ ਯਾਰ, ਵਿੱਕੀ ਬਾਈ ਕੋਲ ਗਏ ਆ।
ਅੱਛਾ।
ਤੇਰੇ ਕੋਲ ਆਏ, ਹੋਰ ਕਿਤੇ ਨਹੀਂ।
ਠੀਕ ਹੈ, ਠੀਕ ਹੈ। ਨੰਬਰ ਵੀ ਪੰਜਾਬ ਚ ਲੋਕਲ ਹੀ ਆਪਣਾ ਹਨਾ, ਪਟਿਆਲੇ ਦਾ ਨੰਬਰ ਆ ਗਿਆ। ਪਟਿਆਲੇ ਦਾ ਇਹ 11 PB 11 ਪਟਿਆਲੇ ਦਾ। ਨਾ ਸੋਹਣੀ ਐਵਰੇਜ ਬਹੁਤ ਆ ਗੱਡੀਆਂ ਦੀ ਇਹਨਾਂ ਦੀ। ਹਾਂ, ਵਾਧੂ ਇਹਨਾਂ ਦੀ ਤਾਂ ਘੱਟੋ ਘੱਟ 25 25 ਦੀ ਤਾਂ ਨਾਰਮਲ ਜੀ ਰਹਿੰਦੀ ਹੈ ਇਹਨਾਂ ਦੀ।
ਰੋਡ ਤੇ ਤਾਂ 28 ਪਲੱਸ ਕਰ ਜਾਂਦੀ ਹੈ।
ਫੇਰ 28 ਦੀ ਐਵਰੇਜ ਆਈ ਰੋਡ ਤੇ, 27 28 ਦੀ।
ਨਹੀਂ, ਉਹ ਵੀ ਸਾਫ਼ ਹੈ।
ਹੂੰ।
ਕਿਤੇ ਕਿਤੇ ਮਾੜਾ ਮੋਟਾ ਹੀ ਹੈ।
ਕਿੰਨੇ ਦਾ ਬਣਿਆ ਸੌਦਾ ਇਹ?
ਗੱਡੀ ਇਹ ਪੁਲਿਸ ਮੁਲਾਜ਼ਮ ਕੋਲ ਮਿਲੀ ਉਹਨੂੰ, ਤਿੰਨ ਚਾਰ ਗੱਡੀਆਂ ਉਹਨਾਂ ਦੇ।
ਅੱਛਾ, ਮੁਲਾਜ਼ਮ ਦੇ ਕੋਲ। ਠੀਕ ਹੈ।
ਉਹ ਚਲਾਉਂਦੇ 14 ਮਾਡਲ ਆ।
ਕਿੰਨਾ ਮਾਡਲ ਹੈ ਇਹ? ਫਿਰ ਮਾਡਲ ਵੀ ਉੱਚਾ ਹੀ ਹੈ।
ਇਹ 70,000 ਚੱਲੀ ਵੀ ਆ।
ਬਹੁਤ ਤੂੰ ਵੀ ਹੈ।
ਇਹ ਖੜੀ ਵੀ ਗੱਡੀ।
ਨਾਲੇ ਇਹ ਤਾਂ ਇੰਜਣ ਵੀ ਤਕੜੇ ਆ, ਟੋਇਟਾ ਦੀਆਂ ਤਕੜੀਆਂ ਗੱਡੀਆਂ।
ਆ ਸਾਡੇ ਵਾਲੀ ਜੀ 1 ਲੱਖ 14 ਹੀ ਹੋਈ ਹੈ, ਅਗਲੀ 12 ਇਹ।
ਹੂੰ। ਅੱਜ ਲਏ ਆ?
ਨਾ, ਹੋ ਗਏ ਹਫਤਾ ਕਾ।
ਅੱਛਾ, ਹਫਤਾ ਹੋ ਗਿਆ ਤੇ ਦੱਸ।
ਮੈਂ ਤੇਰੇ ਕੋਲ ਆਇਆ ਲੇਟ ਤਾਂ ਹੀ ਆਉਂਦਾ ਨੀ ਹੈਗਾ। ਹਾਂ, ਜਿੱਦਣ ਆਉਂਗਾ ਖਾਲੀ ਹੱਥ ਨਹੀਂ ਜਾਣਾ, ਮੈਂ ਕਿਹਾ ਜਾਊਂਗਾ ਉੱਧਰ।
ਠੀਕ ਹੈ, ਠੀਕ ਹੈ। ਹਾਂ, ਜਣੀ ਪਿਛਲੇ ਸਾਲ ਚ ਆ ਗਈ ਸੀ ਕਿ ਇਸ ਸਾਲ ਚ ਆਈ ਹੈ?
ਐ ਚਾਹੀਏ।
ਅੱਛਾ, ਇਹ ਚ ਆਈ ਹੈ।
ਅੱਛਾ, ਖਾਸਾ ਟਾਈਮ ਹੋ ਗਿਆ ਫਿਰ ਤਾਂ ਜੀ।
ਹਾਂਜੀ।
ਮੈਂ ਸੁਣੀ ਕਹਿੰਦਾ ਮੈਂ ਲੱਡੂ ਤਾਂ ਹੈਗੇ ਸੀ ਆਪਣੇ ਕੋਲ।
ਹੋਰ
ਲੱਟੂ ਯਾਰ ਉਹ ਤਾਂ ਹੈਗੇ ਨਹੀਂ ਫਿਰ ਮੇਰਾ ਵੀ ਫਰਜ਼ ਬਣਦਾ।
ਹਾਂ, ਨਾ ਨਾ, ਸੋਹਣੀ ਇਸ ਗੱਡੀ ਨਾ ਨਾ, ਬਿਲਕੁਲ ਉਹ ਤਾਂ ਦੇਖਣਾ ਪੈਂਦਾ, ਸਾਰਾ ਕੁਝ ਦੇਖਣਾ ਪੈਂਦਾ।
ਠੀਕ ਹੈ ਜੀ।
ਠੀਕ ਹੈ। ਨਾ ਚੱਲ ਗੱਡੀ ਚੱਲੀ ਵੀ ਥੋੜੀ ਹੈ ਤੁਹਾਡੇ ਕੋਲ, ਕਿਤੇ ਨਹੀਂ ਜਾਣੀ ਹੁਣ, ਬਸ ਥੋੜੀ ਜਿਹੀ ਸੰਭਾਲ, ਬਸ ਮਰੂਤੀ ਨਾਲ ਥੋੜੀ ਜਿਹੀ ਸੰਭਾਲ ਵਧਾ ਲਿਓ ਇਹਦੀ।
ਸਾਡੇ ਕੋਲ ਕਿਤੇ ਹਾਂ, ਨਹੀਂ ਐ ਤਾਂ ਜਾਊਗੀ ਚਲਾਉਣੇ ਵਾਲਾ ਤਾਂ
ਜੇ ਲੈ ਕੇ ਜਾਣਗੇ ਜਾਊਗੀ ਨਹੀਂ।
ਮਰੂਤੀ ਨਾਲ ਥੋੜੀ ਜਿਹੀ ਵੱਧ ਸੰਭਾਲ ਰੱਖਿਓ।
ਇੱਕ ਉਹ ਚਲਾਉਣੇ ਵਾਲਾ, ਇੱਕ ਦੂਆ ਬੜਾ।
ਹਾਂ, ਮਰੂਤੀ ਨਾਲ ਮਾੜੀ ਜਿਹੀ ਸੰਭਾਲ ਰੱਖਿਓ। ਮਰੂਤੀ ਤੁਹਾਡੀ ਉਹ ਲੇਕ ਦੇ ਕਿਨਾਰੇ ਖੜੀ ਰਹਿੰਦੀ ਸੀ।
ਹਾਂ
ਨਹੀਂ, ਨਹੀਂ।
ਨਾ, ਉਹ ਤਾਂ ਮਰੂਤੀ ਤਾਂ ਹੋਣੀ ਉਹ ਅਜੇ।
ਉਹ ਦੂਏ ਕੋਲ ਮਰੂਤੀ ਆ।
ਹਾਂ।
ਮਰੂਤੀ ਵੀ ਹੈਗੀ ਆ।
ਮਰੂਤੀ ਦਾ ਦੋ ਆ।
ਹਾਂ, ਬਿਲਕੁਲ, ਬਿਲਕੁਲ, ਬਿਲਕੁਲ।
ਕੰਮ
ਇੱਕ ਤਾਂ ਮਰੂਤੀ ਉੱਥੇ ਪਹੁੰਚਾਤੀ ਸੀ ਆਪਾਂ ਨੇ।
ਉਹ ਨਹੀਂ, ਹੁਣ ਹੋਰ ਆ ਗਈ ਨਾ।
ਇੱਕ ਹੋਰ।
ਉਹ ਤੇ ਬਾਅਦ ਦੂਏ ਭਾਈ ਨੇ ਲਿਆਂਦੀ ਸੀ।
ਬਹੁਤ ਦੀ ਜਗ੍ਹਾ ਨਾ ਖੜਾ ਦਿਓ ਇਹਨੂੰ ਕਿਤੇ, ਉਹਦਾ ਰੋਗ ਲੱਗ ਜਾਵੇ।
ਤਾਂ ਹੀ ਤਾਂ ਫਿਰ ਲਈ ਨੀ।
ਲੱਗਦਾ ਰੋਗ ਨਾ ਲੱਗ ਜਾਵੇ ਉਹਦੇ ਵਾਲਾ। ਨਹੀਂ, ਠੀਕ ਹੈ ਫਿਰ, ਹੁਣ ਪਾਰਟੀ ਪੂਰਟੀ ਫਿਰ।
ਪਾਰਟੀ ਜਦ ਮਰਜ਼ੀ ਚਲੋ ਵੀਰੇ ਫਿਰ।
ਹੁਣ ਗੇੜਾ ਦੇ ਲਿਆ ਕਰੀਂ ਰੋਜ਼ ਇਹਦਾ।
ਨਹੀਂ, ਮੈਂ ਨਹੀਂ ਚਲਾਉਣੀ ਸੁੱਖੀ।
ਨਾ, ਹੁਣ ਡਿਊਟੀ ਜਾਇਆ ਕਰਨਾ ਇਹਨੇ।
ਕੰਮ ਨੂੰ ਜਾਇਆ ਕਰੂਗਾ।
ਨਹੀਂ, ਨਹੀਂ।
ਨਹੀਂ
ਬਾਈ, ਮੈਨੂੰ ਮੂਹਰੇ ਦਿਖਦਾ ਹੈਗਾ ਬਾਈ ਕੁਛ ਯਾਰ ਮੂਹਰੇ।
ਲੈ ਦੱਸ, ਗੱਡੀ ਨਹੀਂ ਚਲਾ ਆਉਂਦੀ ਕੰਬਾਈਨਾਂ ਵਾਲੇ ਡਰਾਈਵਰ। ਨਹੀਂ, ਜੇ ਮੂਹਰੇ ਨੂੰ ਨਹੀਂ ਜਾਂਦੀ, ਬੈਕ ਨੂੰ ਲੈ ਗਿਆ ਆਪਣੀ।
ਨਹੀਂ, ਪਤਾ ਕਿਆ, ਇੱਕ ਕਿਆ ਚੱਕਰ ਆ, ਪਤਾ ਨਹੀਂ ਲੱਗਦਾ ਬਾਹਰ ਵੀ ਕਿੰਨੀ ਕੁ ਤੇਜ਼ ਆ।
ਇਹ ਤਾਂ ਹਿੰਮਤ ਹੀ ਇੰਨਾ, ਸੀਸਾ ਖੋਲ੍ਹ ਕੇ ਗਰਦਨ ਬਾਹਰ ਕੱਢ ਲਿਆ ਕਰਨੀ, ਉਹ ਪਾਸੇ ਹੋ ਜਾ।
ਇੱਕ ਦਿਨ ਮੈਂ ਵਿੱਕੀ ਨੂੰ ਛੱਡ ਕੇ ਆਇਆ, ਘਰ ਤੇ ਕੱਢ ਲਈ ਦੂਏ ਗੇਅਰ ਮਾ, ਸੂਏ ਪਰ ਲਿਜਾ ਕੇ ਮੈਂ ਤੀਆ ਪਾਇਆ, ਤੀਏ ਚਲੇ ਗਏ। ਚੌਥਾ ਨਹੀਂ ਮੈਂ ਪਾਉਂਦਾ।
ਨਾ, ਨਾ, ਇੰਨੇ ਨਹੀਂ।
ਘਰ ਤੱਕ ਪਹੁੰਚਾ।
ਕੰਬਾਈਨ ਮਾ ਕੇ ਤਿੰਨ ਗੇਅਰ ਤਾਂ ਨਹੀਂ ਤਾਂ ਸਮਝ ਲੈ।
ਮੈਨੂੰ ਚਲਾਉਣ ਦਾ ਹੀ ਸ਼ੌਂਕ ਹੈਗਾ ਬਸ।
ਨਾ, ਨਾ, ਠੀਕ ਹੈ, ਠੀਕ ਹੈ, ਨਾ, ਨਾ, ਚੱਲ
ਆਹੀ ਚਲਾਉਂਦਾ ਜਾਂ ਇੱਕ ਬੜਾ ਚਲਾਉਂਦਾ, ਬਸ ਹੋਰ ਕੋਈ ਚਲਾਉਣੇ
ਨਹੀਂ, ਗੱਡੀ ਸਾਂਭੀ ਵੀ ਹੈ, ਸਾਂਭੀ ਵੀ ਹੈ ਗੱਡੀ। ਉਹ ਤਾਂ ਨਹੀਂ ਕੋਈ ਪਿਆ ਵਾ ਪਾਰਟ ਪੂਰਟ ਜੇ ਦਾ?
ਕੋਈ ਨਹੀਂ ਪਿਆ ਵਾ।
ਅੱਛਾ, ਓਰੀਜਨਲ ਹੈ ਸਾਰੇ।
ਮੈਂ ਚੈੱਕ ਕਰਾ ਕੇ ਆਇਆ।
ਠੀਕ ਹੈ।
ਮੇਜਰ ਐਕਸੀਡੈਂਟ ਨਹੀਂ, ਕੁਛ ਨਹੀਂ।
ਬਸ ਠੀਕ ਹੈ।
ਸਰਵਿਸ ਕਰਾਈ ਵੀ ਆ ਉਹਨਾਂ ਨੇ।
ਅੱਛਾ।
ਹਾਂ, ਫਿਲਟਰ ਫੁਲਟਰ ਸਾਰਾ ਕੁਛ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਖੁਲਾ ਕੇ ਦੇਖ ਕੇ ਆਉਂ, ਕਹਿੰਦਾ ਹਜੇ ਚਲਾ ਲੈ ਇਹਨੂੰ ਸਿਆਲ ਸਿਆਲ। ਚੜ੍ਹਦੀ ਗਰਮੀ 'ਚ ਤੇਰੀਆਂ ਡਿਸਕਾਂ ਡੁਸਕਾਂ ਸਾਰੇ ਹੀ ਕਰ ਦਾਂਗੇ।
ਬਸ ਠੀਕ ਹੈ।
5-7 ਹਜ਼ਾਰ ਲੱਗੂਗਾ ਜੀ।
ਠੀਕ ਹੈ।